ਤਾਰਨ ਤਰਨ election ਦੇ ਵਿੱਚ ਕਈ ਅਜਿਹੀਆਂ ਘਟਨਾ ਵਾਪਰੀਆਂ, ਜਿਸ ਤੋਂ ਬਾਅਦ ਕਈ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੇ ਸਮਾਜ ਨੂੰ ਸੇਧ ਦੇਣੀ ਹੈ। ਲੀਡਰਸ਼ਿਪ ਇੱਕ ਅਜਿਹੀ ਚੀਜ਼ ਹੈ ਜਿਸ ਦੇ ਪਿੱਛੇ ਲੱਗ ਕੇ ਲੋਕਾਂ ਨੇ ਕੁਝ ਸਿੱਖਣਾ ਹੁੰਦਾ, ਸਮਾਜ ਦਾ ਨਿਰਮਾਣ ਕਰਨਾ ਹੁੰਦਾ, ਪਰ ਜੇਕਰ ਇਹੀ ਲੋਕ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣ ਲੱਗ ਪੈਣ ਤਾਂ ਫੇਰ ਉਸ ਸਟੇਟ ਦਾ, ਉਸ ਸਮਾਜ ਦਾ ਰੱਬ ਰਾਖਾ ਜਿਸ ਦੀ ਇਹਨਾਂ ਨੇ ਨੁਮਾਇੰਦਗੀ ਕਰਨੀ ਹੁੰਦੀ ਹੈ। ਤੁਹਾਨੂੰ ਦੱਸ ਦਿੰਨੇ ਆ, ਤਰਨ ਤਾਰਨ ਇਲਾਕਾ ਇੱਕ ਅਜਿਹਾ ਇਲਾਕਾ ਜਿਹੜਾ ਪੰਥਕ ਕਿਹਾ ਜਾਂਦਾ ਹੈ, ਪਰ ਕਈ ਲੋਕ ਇੱਥੇ ਨਫ਼ਰਤ ਦੀ ਅੱਗ ਵਿੱਚ ਇੰਨੀ ਜ਼ਿਆਦੇ ਜਿਹੜੇ ਗਲਤਾਨ ਹੋ ਚੁੱਕੇ ਆ ਕਿ ਉਹ ਵੋਟਾਂ ਕਰਕੇ ਇੱਕ ਦੂਜੇ ਨਾਲ ਵੈਰ ਵਿਰੋਧ ਵੀ ਪਾ ਲੈਂਦੇ ਆ। ਇਹ ਅਕਸਰ ਆਖਿਆ ਜਾਂਦਾ ਕਿ ਜਿਹੜੇ ਵੱਡੇ ਲੀਡਰ ਆ, ਉੱਪਰਲੀ ਲੀਡਰਸ਼ਿਪ ਹੁੰਦੀ ਆ, ਉਹ ਲੋਕਾਂ ਨੂੰ ਲੜਵਾਉਂਦੀ ਆ, ਪਰ ਆਪ ਵਿਆਹਾਂ ਸ਼ਾਦੀਆਂ ਮਰਨੇ ਪਰਨੇ ਤੇ ਇਕੱਠੇ ਹੋ ਜਾਂਦੇ ਆ। ਵੀਡੀਓ ਵੀ ਜਨਤਕ ਹੋ ਚੁੱਕੀਆਂ। ਆਪਾਂ ਵੇਖਿਆ ਸੁਖਬੀਰ ਸਿੰਘ ਬਾਦਲ ਦੀ ਜਦੋਂ ਬੇਟੀ ਦਾ ਵਿਆਹ ਸੀ, ਤਕਰੀਬਨ ਉੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ ਸੀ, ਜਿਹੜੇ ਲੀਡਰ ਸੀ, ਉੱਥੇ ਮੌਜੂਦ ਸੀ, ਪਰ ਲੋਕ ਪਿੰਡਾਂ ਦੇ ਵਿੱਚ ਐਡਾ ਜ਼ਿਆਦਾ ਵੈਰ ਪਾ ਲੈਂਦੇ ਆ ਕਿ ਉਹ ਵਿਆਹਾਂ ਭੋਗਾਂ ਤੇ ਵੀ ਜਾਣੋਂ ਹਟ ਜਾਂਦੇ ਆ ਸਿਰਫ ਪੋਲੀਟੀਕਲ ਪਾਰਟੀਆਂ ਦੇ ਪਿੱਛੇ। ਹੋਣਾ ਇਹ ਚਾਹੀਦਾ ਕਿ ਜਿਸ ਨੂੰ ਜਿਸ ਦੀ ਵੋਟ, ਜਿਹੜੀ ਸੋਚ, ਜਿਹੜੀ ਵਿਚਾਰਧਾਰਾ ਚੰਗੀ ਲੱਗਦੀ ਹੈ, ਉਸ ਨੂੰ ਵੋਟ ਪਾ ਦੇਣੀ ਚਾਹੀਦੀ ਹੈ, ਨਾ ਕਿ ਕਿਸੇ ਦੇ ਨਾਲ ਲੜਨਾ ਝਗੜਨਾ ਚਾਹੀਦਾ, ਕਿਉਂਕਿ ਇੱਕੀਵੀਂ ਸਦੀ ਆ। ਇੱਥੇ ਗੁਪਤ ਦਾਨ ਜਿਹੜਾ ਵੋਟ ਦਾ ਉਹ ਤਾਂ ਹੀ ਰੱਖਿਆ ਗਿਆ ਕਿ ਜਿਹਨੂੰ ਮਰਜ਼ੀ, ਜਿਹੜਾ ਮਰਜ਼ੀ ਸ਼ਖਸ ਵੋਟ ਪਾ ਦੇ, ਪਰ ਇੱਕ ਦੂਜੇ ਦੇ ਖਿਲਾਫ ਬੋਲਣਾ, ਗਾਲ ਗਲੋਚ ਕਰਨਾ, ਝਗੜਨਾ, ਅਜਿਹੇ ਕੰਮ ਨਹੀਂ ਕਰਨੇ ਚਾਹੀਦੇ। ਪਰ ਤਰਨ ਤਾਰਨ ਦੀ ਜਿਮਨੀ election ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੀਆਂ ਧੱਜੀਆਂ ਉੱਡੀਆਂ। ਅਕਾਲੀ ਦਲ ਦੇ ਜਿਹੜੇ ਵਰਕਰ ਸੀ ਉਹ ਇਹ ਗੱਲ ਆਖ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆ ਉਹ ਸੱਤਾਧਾਰ ਪਾਰਟੀ ਦੇ ਨਾਲ ਸੰਬੰਧਿਤ ਹੋਣ ਕਰਕੇ ਪੁਲਿਸ ਉਹਨਾਂ ਦੀ ਪਿੱਠ ਤੇ ਖੜੀ ਆ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ ਆ। ਪਰ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਜਿਹੜਾ ਜਵਾਈ ਆ ਉਸਦੇ ਅੰਮ੍ਰਿਤਪਾਲ ਸਿੰਘ ਬਾਠ, ਉਹਨੂੰ ਗੈਂਗਸਟਰ ਆਖਦੀ ਸੀ ਆਮ ਆਦਮੀ ਪਾਰਟੀ ਕਾਂਗਰਸ, ਤੇ ਉਹ ਆਖਦੇ ਸੀ ਕਿ ਅੰਮ੍ਰਿਤਪਾਲ ਬਾਠ ਪੰਚਾਂ ਸਰਪੰਚਾਂ ਨੂੰ ਜਿਹੜੇ ਦੂਜੀਆਂ ਪਾਰਟੀਆਂ ਨਾਲ ਸੰਬੰਧਿਤ ਆ ਉਹਨਾਂ ਨੂੰ ਫੋਨ ਕਰ ਕਰਕੇ ਧਮਕਾ ਰਿਹਾ, ਉਹਨਾਂ ਨੂੰ ਆਖ ਰਿਹਾ ਕਿ ਜਾਂ ਤਾਂ ਅਕਾਲੀ ਦਲ ਦੇ ਪਾਰਟੀ ਦੀ ਸ਼ਰਨ ਵਿੱਚ ਆ ਜਾਓ ਜਾਂ ਫਿਰ ਆਪਣਾ ਪੜ੍ਹਿਆ ਵਿਚਾਰ ਲਓ। ਪੰਜਾਬ ਨਸ਼ਿਆਂ ਤੋਂ ਬਾਅਦ ਜੇਕਰ ਕਿਸੇ ਗੰਭੀਰ ਚੁਣੌਤੀ ਦੇ ਨਾਲ ਜੂਝ ਰਿਹਾ ਤੇ ਉਹ ਆ ਗੈਂਗਸਟਰਵਾਦ। ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹ ਨਸ਼ਿਆਂ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਚੁਣੌਤੀ ਆ। ਤੇ ਦੂਜੇ ਪਾਸੇ ਜੇਕਰ ਵੇਖਿਆ ਜਾਵੇ ਤਰਨਤਾਰਨ ਦੇ election ਦੇ ਵਿੱਚ ਇਹ ਸਭ ਦੀਆਂ ਧੱਜੀਆਂ ਉੱਡੀਆਂ। ਹਾਲਾਂਕਿ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਜਿਹੜੀ ਸੰਬੋਧਨ ਕਰਦੇ ਹੋਏ ਇੱਕ ਆਪਣੇ ਸੰਬੋਧਨ ਦੇ ਵਿੱਚ ਲੋਕਾਂ ਦੇ ਸਾਹਮਣੇ ਗੱਲ ਆਖੀ ਕਿ ਤਰਨਤਾਰਨ ਦੇ ਵਿੱਚ ਗੈਂਗਸਟਰਾਂ ਨੂੰ ਮੈਂ ਵਾਰਨ ਕਰਨਾ ਚਾਹਣਾ ਕਿ ਉਹ ਤਰਨਤਾਰਨ ਦਾ ਇਲਾਕਾ ਛੱਡ ਕੇ ਚਲੇ ਜਾਣ, ਪਰ ਲੋਕ ਇਸ ਦੇ ਉੱਤੇ ਇਹ ਗੱਲ ਆਖ ਰਹੇ ਸੀ ਕਿ ਲਗਭਗ ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਆਏ ਹੋਏ ਤੇ ਹਾਲੇ ਤੱਕਰ ਇਹਨਾਂ ਤੋਂ ਇਸ ਚੁਣੌਤੀ ਦੇ ਨਾਲ ਕਿਉਂ ਨਹੀਂ ਦੋ ਦੋ ਹੱਥ ਕੀਤੇ ਗਏ। ਤੇ ਹੁਣ ਜਦੋਂ election ਦੇ ਵਿੱਚ ਲੋਕਾਂ ਨੇ ਜਿਹੜਾ ਇਹ ਵੱਡਾ ਮੁੱਦਾ ਬਣਾ ਲਿਆ ਤੇ ਹੁਣ ਲੋਕਾਂ ਦੇ ਜ਼ਖਮਾਂ ਦੇ ਉੱਤੇ ਸਿਰਫ ਮੱਲਮ ਕਰਨ ਦੇ ਲਈ ਇਹ ਬਿਆਨ ਦਿੱਤੇ ਜਾ ਰਹੇ ਆ। ਤੇ ਦੂਜੇ ਪਾਸੇ ਅਕਾਲੀ ਦਲ ਦੇ ਵਰਕਰ ਭਾਵੇਂ ਉਹ ਸੱਤਾ ਦੇ ਵਿੱਚ ਨਹੀਂ, ਫਿਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਅੱਗੇ ਲਾਈ ਰੱਖਿਆ। ਇਹਨਾਂ ਸਾਰੇ ਜਿਹੜੇ ਵਰਕਰ ਸੀ ਅਕਾਲੀ ਦਲ ਦੇ ਵਰਕਰਾਂ ਨੇ ਖਾਸ ਕਰਕੇ ਪਿੰਡਾਂ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਅੱਗੇ ਕੋਈ ਖੰਘਦਾ ਵੀ ਨਹੀਂ ਸੀ। ਅੰਮ੍ਰਿਤਪਾਲ ਬਾਠ ਦੇ ਪਿੰਡ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਬੂਥ ਤੱਕ ਨਹੀਂ ਲੱਗਿਆ।